ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਰੋਲਾ ਪੰਜਾਬ ਤੇ। ਅੱਜ ਅਸੀਂ ਇੱਕ ਇਹੋ ਜਿਹੇ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਪਾਸੇ ਹੈ ਬਾਲੀਵੁੱਡ ਦੇ ਰੰਗ ਵਿੱਚ ਰੰਗਿਆ ਗੁਰੂ ਰੰਧਾਵਾ ਤੇ ਦੂਜੇ ਪਾਸੇ ਹੈ ਉਹ ਸ਼ੇਰ ਜੋ ਅੱਜ ਵੀ ਲੱਖਾਂ ਦਿਲਾਂ ਤੇ ਰਾਜ ਕਰਦਾ ਹੈ, ਸਾਡਾ ਸਿੱਧੂ ਮੂਸੇਵਾਲਾ। ਦੋਸਤੋ, ਗੁਰੂ ਰੰਧਾਵਾ ਨੇ ਜਿਹੜਾ ਐਲਾਨ ਕੀਤਾ ਹੈ, ਜਿਹੜਾ ਪੰਗਾ ਲਿਆ ਹੈ, ਉਸ ਤੋਂ ਬਾਅਦ ਉਸ ਨੂੰ ਇੰਨਾ ਜ਼ਿਆਦਾ ਵਿਰੋਧ ਝੇਲਣਾ ਪੈ ਰਿਹਾ ਹੈ ਕਿ ਸ਼ਾਇਦ ਉਸਨੇ ਆਪਣੇ ਪੂਰੇ ਕੈਰੀਅਰ ਵਿੱਚ ਕਦੇ ਨਹੀਂ ਝੇਲਿਆ ਹੋਵੇਗਾ। ਸਤਾਈ ਨਵੰਬਰ ਦੀ ਤਾਰੀਖ, ਨਵੇਂ ਗਾਣੇ ਦਾ ਐਲਾਨ ਅਤੇ ਨਾਲ ਹੀ ਕਮੈਂਟ ਸੈਕਸ਼ਨ ਆਫ ਕਰਨਾ, ਕੀ ਇਹ ਡਰ ਹੈ ਜਾਂ ਕਿ ਇਹ ਸਿਰਫ ਆਪਣੇ ਗਾਣੇ ਦੀ ਪ੍ਰਮੋਸ਼ਨ ਲਈ ਇੱਕ ਨਵੀਂ ਪੱਧਰ ਦੀ ਪਬਲਿਸਿਟੀ ਸਟੰਟ ਹੈ? ਅੱਜ ਅਸੀਂ A ਤੋਂ Z ਸਾਰੇ ਜਵਾਬ, ਸਾਰੇ ਰਿਪਲਾਈ ਅਤੇ ਇਸ ਰੋਲੇ ਦਾ ਪੂਰਾ ਸੱਚ ਤੁਹਾਡੇ ਸਾਹਮਣੇ ਰੱਖਾਂਗੇ, ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਬੰਬ ਦੀ ਜੋ ਗੁਰੂ ਰੰਧਾਵਾ ਨੇ ਸੁੱਟਿਆ। ਗੁਰੂ ਰੰਧਾਵਾ ਨੇ ਪੋਸਟ ਪਾਈ ਕਿ ਸਤਾਈ ਨਵੰਬਰ ਨੂੰ ਉਹ ਆਪਣਾ ਨਵਾਂ ਗਾਣਾ ਲੈ ਕੇ ਆ ਰਿਹਾ ਅਤੇ ਨਾਲ ਲਿਖ ਦਿੱਤਾ, ਆਜੋ ਜਿੰਨੇ ਆਉਣਾ ਹੈ। ਇਹ ਚੁਣੌਤੀ ਕਿਸ ਨੂੰ ਸੀ? ਹਰ ਕੋਈ ਜਾਣਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਇਹ ਸੰਕੇਤ ਦਿੱਤੇ ਗਏ ਸਨ ਕਿ ਉਹ ਤੀਹ ਨਵੰਬਰ ਦੇ ਆਸ-ਪਾਸ ਇੱਕ ਨਵਾਂ ਗਾਣਾ ਰਿਲੀਜ਼ ਕਰਨਗੇ। ਸਿੱਧੂ ਦੇ ਗਾਣੇ ਦੇ ਆਉਣ ਤੋਂ ਸਿਰਫ ਤਿੰਨ ਦਿਨ ਪਹਿਲਾਂ ਗੁਰੂ ਰੰਧਾਵਾ ਦਾ ਇਹ ਐਲਾਨ ਕਰਨਾ ਸਿੱਧੇ ਤੌਰ ਤੇ ਟੱਕਰ ਲੈਣ ਦੀ ਕੋਸ਼ਿਸ਼ ਸੀ। ਪਰ ਦੋਸਤੋ, ਟੱਕਰ ਸ਼ਬਦ ਵਰਤਣ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ ਹੈ ਕਿ ਗੁਰੂ ਰੰਧਾਵਾ ਅਸਲ ਵਿੱਚ ਸਿੱਧੂ ਦੇ ਮੁਕਾਬਲੇ ਦਾ ਹੈ ਜਾਂ ਨਹੀਂ। ਦੇਖੋ, ਜਦੋਂ ਗੁਰੂ ਰੰਧਾਵਾ ਦੀ ਪੋਸਟ ਤੇ ਗੁੱਸੇ ਭਰੇ ਕਮੈਂਟ ਆਉਣੇ ਸ਼ੁਰੂ ਹੋਏ ਤਾਂ ਉਸ ਨੇ ਇੱਕਦਮ ਆਪਣਾ ਕਮੈਂਟ ਸੈਕਸ਼ਨ ਆਫ ਕਰ ਦਿੱਤਾ। ਦੋਸਤੋ, ਜੇ ਤੁਸੀਂ ਮੁਕਾਬਲੇ ਦੀ ਗੱਲ ਕਰਦੇ ਹੋ, ਜੇ ਤੁਸੀਂ ਕਹਿੰਦੇ ਹੋ ਕਿ ਆ ਜਾਓ ਜਿੰਨੇ ਆਉਣਾ, ਤਾਂ ਫਿਰ ਪਿੱਠ ਕਿਉਂ ਦਿਖਾਈ? ਕਮੈਂਟ ਸੈਕਸ਼ਨ ਬੰਦ ਕਰਨਾ ਇਹ ਸਾਬਿਤ ਕਰਦਾ ਹੈ ਕਿ ਗੁਰੂ ਰੰਧਾਵਾ ਜਾਣਦਾ ਹੈ ਕਿ ਉਹ ਮੂਸੇਵਾਲੇ ਦੇ ਫੈਨਸ ਦੀ ਗੁੱਸੇ ਦੀ ਲਹਿਰ ਦਾ ਸਾਹਮਣਾ ਨਹੀਂ ਕਰ ਸਕਦਾ। ਹੁਣ ਅਸੀਂ ਤੁਹਾਨੂੰ ਇੱਕ ਹੋਰ ਸੱਚਾਈ ਦੱਸਦੇ ਹਾਂ ਜੋ ਇਸ ਪੂਰੇ ਮੁੱਦੇ ਨੂੰ ਪਬਲਿਸਿਟੀ ਸਟੰਟ ਸਾਬਿਤ ਕਰਦੀ ਹੈ। ਗੁਰੂ ਰੰਧਾਵਾ ਨੇ ਗਾਣੇ ਦੇ ਪੋਸਟਰ ਦੇ ਨਾਲ ਨਾਲ ਇੱਕ ਸਟੋਰੀ ਵੀ ਪਾਈ। ਇਸ ਸਟੋਰੀ ਵਿੱਚ ਕੀ ਸੀ? ਚੌਵੀ ਫਿਟਨੈਸ ਬਾਈ ਗੁਰੂ ਰੰਧਾਵਾ ਦਾ ਗ੍ਰੈਂਡ ਲਾਂਚ ਸਤਾਈ ਨਵੰਬਰ ਨੂੰ ਹੀ ਠੀਕ ਬਾਰਾਂ ਵਜੇ। ਸੋਚੋ ਦੋਸਤੋ, ਇੱਕ ਪਾਸੇ ਤੁਸੀਂ ਪੰਜਾਬ ਦੇ ਸਭ ਤੋਂ ਵੱਡੇ ਕਲਾਕਾਰ ਨੂੰ ਚੁਣੌਤੀ ਦੇ ਰਹੇ ਹੋ, ਸੋਸ਼ਲ ਮੀਡੀਆ ਤੇ ਤੂਫਾਨ ਖੜਾ ਕਰ ਰਹੇ ਹੋ ਅਤੇ ਦੂਜੇ ਪਾਸੇ ਤੁਸੀਂ ਆਪਣੇ ਜਿਮ ਦੀ ਰਿਬਨ ਕਟਿੰਗ ਲਈ ਪ੍ਰਮੋਸ਼ਨ ਕਰ ਰਹੇ ਹੋ। ਕੀ ਮਤਲਬ ਹੋਇਆ ਇਸ ਦਾ? ਇਸ ਦਾ ਮਤਲਬ ਸਾਫ਼ ਹੈ, ਮੂਸੇਵਾਲਾ ਜੱਟ ਦੇ ਨਾਮ ਨੂੰ ਵਰਤੋ, ਉਸ ਦੇ ਫੈਨਸ ਨੂੰ ਭੜਕਾਓ, ਕੰਟਰੋਵਰਸੀ ਖੜੀ ਕਰੋ ਤਾਂ ਜੋ ਤੁਹਾਡੇ ਗਾਣੇ ਅਤੇ ਤੁਹਾਡੇ ਬਿਜ਼ਨਸ ਦੋਵਾਂ ਨੂੰ ਮੁਫਤ ਵਿੱਚ ਵੱਡੀ ਪਬਲਿਸਿਟੀ ਮਿਲ ਸਕੇ। ਇਹ ਬਹੁਤ ਹੀ ਨੀਚ ਹਰਕਤ ਹੈ ਦੋਸਤੋ। ਉਹ ਕੀ ਸੋਚਦਾ ਹੈ ਕਿ ਸਿੱਧੂ ਮੂਸੇਵਾਲਾ ਨਾਲ ਪੰਗਾ ਲੈ ਕੇ ਉਹ ਆਪਣੇ ਗਾਣੇ ਨੂੰ ਬਿੱਲ ਬੋਰਡ ਤੇ ਲੈ ਜਾਵੇਗਾ? ਉਸ ਨੂੰ ਪਤਾ ਨਹੀਂ ਕਿ ਇਹ ਮੂਸੇਵਾਲਾ ਹੈ ਪੁੱਤ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਫੈਨਸ ਨੇ ਗੁਰੂ ਰੰਧਾਵਾ ਨੂੰ ਕਿਵੇਂ ਰਗੜਾ ਲਾਇਆ। ਇੱਕ ਤੋਂ ਇੱਕ ਵੀਡੀਓ, ਇੱਕ ਤੋਂ ਇੱਕ ਕਮੈਂਟ, ਜਿਨ੍ਹਾਂ ਨੇ ਗੁਰੂ ਰੰਧਾਵਾ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੋਵੇਗਾ ਕਿ ਉਸਨੇ ਕਿੰਨੀ ਵੱਡੀ ਗਲਤੀ ਕਰ ਲਈ। ਸਿੱਧੂ ਮੂਸੇਵਾਲਾ ਦੇ ਕੱਟੜ ਫੈਨ ਨਵਨੀਤ ਸਿੰਘ ਮੀਣਾ ਵਰਗੇ ਭਰਾਵਾਂ ਨੇ ਬਿਲਕੁਲ ਸਾਫ਼ ਅਤੇ ਸਿੱਧੀ ਗੱਲ ਕੀਤੀ। ਉਹਨਾਂ ਨੇ ਕਿਹਾ, ਮੈਂ ਕਦੇ ਸ਼ੇਰ ਅਤੇ ਗਧੇ ਦਾ ਕੰਪੀਟੀਸ਼ਨ ਹੁੰਦੇ ਹੋਏ ਨਹੀਂ ਦੇਖਿਆ। ਇਹ ਗੱਲ ਬਿਲਕੁਲ ਸੱਚ ਹੈ। ਆਓ ਤੁਹਾਨੂੰ ਫਰਕ ਦੱਸੀਏ। ਗੁਰੂ ਰੰਧਾਵਾ ਦੇ ਗਾਣੇ ਜ਼ਿਆਦਾਤਰ ਕੁੜੀਆਂ ਦੇ ਬੋਡੀ ਪਾਰਟਸ ਤੇ ਕੇਂਦਰਿਤ ਹੁੰਦੇ ਹਨ।
ਕੁੜੀਆਂ ਨੂੰ ਸਕੂਲ ਡਰੈਸ ਵਿੱਚ ਦੇਖਣਾ ਤੇ ਕੁੜੀਆਂ ਦੇ ਪਾਠ ਦੀ ਗੱਲ ਕਰਨੀ ਆਸ-ਪਾਸ ਹੀ ਇਹਦੇ ਗਾਣੇ ਹੁੰਦੇ ਹਨ ਅਤੇ ਬੱਚਿਆਂ ਨੂੰ ਨਚਾਉਣ ਵਾਲੇ ਹਲਕੇ ਗਾਣੇ। ਇੱਧਰ ਆਪਣੇ ਸਿੱਧੂ ਮੂਸੇਵਾਲੇ ਦੇ ਗਾਣੇ ਅਣਖੀਲੇ ਗੀਤ, ਜ਼ਮੀਰ ਦੀ ਗੱਲ ਕਰਨ ਵਾਲੇ ਅਣਖੀ ਗੀਤ, ਜੱਟ ਦੇ ਸਿਰਾਂ ਉੱਤੋਂ ਨਹੀਂ ਚੁੰਨੀਆਂ ਲਾਹੁੰਦੇ, ਗੈਂਗਸਟਰ ਵਾਰ, ਰਾਜਨੀਤਿਕ ਸਮਾਜਿਕ ਮੁੱਦਿਆਂ ਤੇ ਡੂੰਘੀ ਗੱਲ। ਨਵਨੀਤ ਮੀਣਾ ਨੇ ਬਿਲਕੁਲ ਸਹੀ ਕਿਹਾ ਕਿ ਜਿਹੜਾ ਬੰਦਾ ਕੁੜੀਆਂ ਦੇ ਦਮ ਤੇ ਆਪਣੇ ਗੀਤ ਚਲਾ ਰਿਹਾ ਹੈ, ਉਹ ਸਿੱਧੂ ਮੂਸੇਵਾਲੇ ਨਾਲ ਮੁਕਾਬਲਾ ਕਰਨ ਦੀ ਸੋਚ ਵੀ ਕਿਵੇਂ ਸਕਦਾ ਹੈ? ਕਿੱਥੇ ਗਧਾ, ਕਿੱਥੇ ਸਿੱਧੂ ਮੂਸੇਵਾਲਾ ਸ਼ੇਰ। ਦੋਸਤੋ, ਜਨਤਾ ਦਾ ਗੁੱਸਾ ਇੱਥੇ ਹੀ ਨਹੀਂ ਰੁਕਿਆ। ਇੱਕ ਹੋਰ ਭਰਾ ਨੇ ਗੱਲ ਕੀਤੀ, ਗਾਣੇ 'ਚ ਬੱਚੀਆਂ ਨਚਾਉਣ ਵਾਲੇ ਵੀ ਝੋਟਿਆਂ ਨਾਲ ਪੰਗੇ ਲੈਂਦੇ ਹਨ। ਉਸਨੇ ਸਿੱਧਾ ਕਿਹਾ ਕਿ ਗੁਰੂ ਰੰਧਾਵਾ ਨੂੰ ਚੁੱਪ ਰਹਿਣਾ ਹੀ ਚਾਹੀਦਾ ਸੀ। ਹਾਲਾਤ ਇਹ ਬਣ ਗਏ ਕਿ ਹਰ ਪਾਸੇ ਗੁਰੂ ਰੰਧਾਵਾ ਦੀ ਰੇਲ ਬਣ ਗਈ, ਲੋਕ ਦੁਆਲੇ ਹੋ ਗਏ। ਸੋਸ਼ਲ ਮੀਡੀਆ ਤੇ ਗੁਰੂ ਰੰਧਾਵਾ ਦੀ ਬੇਇੱਜ਼ਤੀ ਕੀਤੀ ਜਾਣ ਲੱਗੀ। ਫੈਨਜ਼ ਨੇ ਉਸ ਨੂੰ ਇੱਕ ਨੰਬਰ ਦਾ ਤੋਗਲਾ ਕਿਹਾ, ਕਿਉਂਕਿ ਉਹ ਪਹਿਲਾਂ ਤਾਂ ਸਿੱਧੂ ਦੀ ਸਪੋਰਟ ਕਰਦਾ ਸੀ, ਪਰ ਹੁਣ ਵਿਰੋਧ ਤੇ ਉਤਰ ਆਇਆ। ਇੱਕ ਹੋਰ ਵੀਡੀਓ ਵਿੱਚ ਤਾਂ ਸਿੱਧੂ ਮੂਸੇਵਾਲੇ ਦੇ ਪੁਰਾਣੇ ਗੀਤ ਦੇ ਬੋਲ ਵਰਤੇ ਗਏ, ਬਿਲਬੋਰਡ ਤੇ ਮਾਰ ਕੇ ਰੱਖੋ ਕੱਪੜਾ, ਨਾਲੇ ਕੱਟੀਆਂ ਬੱਚੀਆਂ ਅੰਦਰ ਕਰ ਲੋ, ਕਹਿੰਦੇ ਤੀਹ ਦੇ ਆਸੇ-ਪਾਸੇ ਮੂਸੇ ਪਿੰਡੋਂ ਝੋਟਾ ਖੁੱਲਣਾ ਛੱਡਣਾ ਹੈ। ਇਹ ਰਿਪਲਾਈ ਸੁਣ ਕੇ ਸੱਚੀ ਚੀਕਾਂ ਨਿਕਲ ਗਈਆਂ। ਦੋਸਤੋ, ਗੁਰੂ ਰੰਧਾਵਾ ਨੂੰ ਹੁਣ ਪਤਾ ਲੱਗਿਆ ਹੋਵੇਗਾ ਕਿ ਮੂਸੇਵਾਲੇ ਦੇ ਫੈਨਸ ਦੀ ਤਾਕਤ ਕੀ ਹੈ। ਜਦੋਂ ਤੱਕ ਉਹ ਸਿੱਧੂ ਦੀ ਸਪੋਰਟ ਕਰਦਾ ਰਿਹਾ ਠੀਕ ਸੀ, ਜਦੋਂ ਵਿਰੋਧ ਤੇ ਉਤਰਿਆ ਤਾਂ ਪਤਾ ਲੱਗਿਆ ਕਿ ਉਹ ਕਿਸ ਦੇ ਨਾਲ ਪੰਗਾ ਲੈ ਬੈਠਾ। ਇਹ ਰੌਲਾ ਸਿਰਫ ਪੰਜਾਬ ਤੱਕ ਸੀਮਿਤ ਨਹੀਂ ਰਿਹਾ ਦੋਸਤੋ, ਇਹ ਇੰਟਰਨੈਸ਼ਨਲ ਬੇਇੱਜ਼ਤੀ ਬਣ ਗਈ ਹੈ। ਤੁਸੀਂ ਵੀਡੀਓ ਵਿੱਚ ਦੇਖਿਓ ਕਿ ਪਾਕਿਸਤਾਨ ਤੋਂ ਵੀ ਬੱਚਿਆਂ ਦੇ ਜਵਾਬ ਆ ਰਹੇ ਹਨ, ਜੋ ਸਿੱਧੂ ਮੂਸੇਵਾਲੇ ਨੂੰ ਗਲਤ ਬੋਲਣ ਵਾਲੇ ਨੂੰ ਠੋਕਵਾਂ ਜਵਾਬ ਦੇ ਰਹੇ ਹਨ। ਸੋਸ਼ਲ ਮੀਡੀਆ ਤੇ ਹਰ ਪਾਸੇ ਇਹੀ ਚਰਚਾ ਛਿੜੀ ਪਈ ਹੈ ਕਿ ਬੰਦਾ ਸਿੱਧੂ ਬਾਰੇ ਕਹਿ ਕਿਵੇਂ ਗਿਆ। ਬਾਕੀ ਸਭ ਛੱਡੋ ਦੋਸਤੋ, ਸਭ ਤੋਂ ਵੱਡੀ ਗੱਲ ਹੈ ਲੈਵਲ ਦੀ। ਸਿੱਧੂ ਦਾ ਲੈਵਲ ਉਹ ਜਿੱਥੇ ਹੈ ਉੱਥੇ ਹੀ ਰਹੇਗਾ, ਉਸ ਦੇ ਲੈਵਲ ਨੂੰ ਕੋਈ ਕ੍ਰੋਸ ਨਹੀਂ ਕਰ ਸਕਦਾ। ਰੰਧਾਵਾ ਦਾ ਲੈਵਲ, ਇੱਕ ਭਰਾ ਨੇ ਸਿੱਧਾ ਕਿਹਾ ਕਿ ਤੂੰ ਭਰਾਵਾ ਜਵਾਕ ਹੈ, ਹਾਲੇ ਤੂੰ ਇੱਥੇ ਹੀ ਰਹਿ, ਐਵੇਂ ਉਸਤਾਦਾਂ ਨਾਲ ਪੰਗੇ ਨਹੀਂ ਲਈਦੇ ਹੁੰਦੇ। ਕਿਸੇ ਨੇ ਕੀ ਖੂਬ ਕਿਹਾ ਸੀ, ਉਹ ਕਹਿੰਦੇ ਉਸ ਬੰਦੇ ਦੇ ਵਿਦਵਾਨ ਕੀ ਹੋਣਾ, ਮੂਰਖ ਆਪ ਜਿਹੜਾ ਉਸਤਾਦ ਹੋਵੇ। ਗੁਰੂ ਰੰਧਾਵਾ ਜਦੋਂ ਸਿੱਧੂ ਦੇ ਬਰਾਬਰ ਗਾਣਾ ਛੱਡਣ ਦੀ ਸੋਚ ਰਿਹਾ ਹੈ ਤਾਂ ਉਹ ਆਪਣੇ ਆਪ ਨੂੰ ਮੂਰਖ ਸਾਬਿਤ ਕਰ ਰਿਹਾ ਹੈ। ਉਸ ਦਾ ਲੈਵਲ ਸਿੱਧੂ ਦੇ ਲੈਵਲ ਨਾਲੋਂ ਸੌ ਗੁਣਾ ਨਹੀਂ, ਦੋ ਸੌ ਗੁਣਾ ਨਹੀਂ, ਹਜ਼ਾਰ ਗੁਣਾ ਜ਼ਿਆਦਾ ਹੈ। ਗੁਰੂ ਰੰਧਾਵਾ ਦੀ ਇੱਜ਼ਤ ਸਿਰਫ ਨਕਲੀ ਸਾਬਤ ਹੋਈ। ਯਾਦ ਕਰੋ, ਉਸਨੇ ਕੁਝ ਦਿਨ ਪਹਿਲਾਂ ਸਿੱਧੂ ਮੂਸੇਵਾਲੇ ਅਤੇ ਡਰੇਕ ਦੀ ਫੋਟੋ ਸ਼ੇਅਰ ਕਰਕੇ ਲਿਖਿਆ ਸੀ ਵੇਟਿੰਗ। ਉਹ ਇਹ ਦਿਖਾਉਂਦਾ ਸੀ ਕਿ ਉਹ ਸਿੱਧੂ ਦੇ ਗਾਣੇ ਦਾ ਇੰਤਜ਼ਾਰ ਕਰ ਰਿਹਾ ਹੈ, ਪਰ ਹੁਣ ਇੱਕਦਮ ਕੀ ਹੋ ਗਿਆ? ਦੋ ਹੀ ਗੱਲਾਂ ਹੋ ਸਕਦੀਆਂ ਹਨ, ਜਾਂ ਤਾਂ ਉਸ ਦਾ ਬ੍ਰੇਨ ਵਾਸ਼ ਹੋਇਆ ਹੈ ਜਾਂ ਫਿਰ ਉਹ ਪਹਿਲਾਂ ਉੱਤੋਂ ਉੱਤੋਂ ਸਪੋਰਟ ਕਰਦਾ ਸੀ ਤੇ ਹੁਣ ਅਸਲੀ ਰੰਗ ਦਿਖਾ ਰਿਹਾ ਹੈ। ਦੋਸਤੋ, ਸੱਚਾਈ ਇਹ ਹੈ ਕਿ ਗੁਰੂ ਰੰਧਾਵਾ ਹੁਣ ਬਾਲੀਵੁੱਡ ਦਾ ਬਣ ਗਿਆ ਹੈ, ਉਹ ਪੰਜਾਬ ਦਾ ਨਹੀਂ ਰਿਹਾ, ਉਹ ਬਾਲੀਵੁੱਡ ਦੇ ਇਸ਼ਾਰਿਆਂ ਤੇ ਚੱਲਦਾ ਹੈ। ਯਾਦ ਹੈ ਦਲਜੀਤ ਵਾਲੇ ਮੁੱਦੇ ਤੇ ਵੀ ਉਹ ਕਿਵੇਂ ਉੱਠ ਉੱਠ ਪੈਂਦਾ ਸੀ, ਉਹ ਬੋਲਦਾ ਸੀ, ਜਦਕਿ ਉਸ ਦਾ ਆਪਣਾ ਗਾਣਾ ਲਾਹੌਰ ਇੱਕ ਪਾਕਿਸਤਾਨੀ ਸ਼ਹਿਰ ਦੇ ਨਾਮ ਤੇ ਹੈ, ਪਰ ਦਲਜੀਤ ਦੇ ਫੈਨਸ ਚੁੱਪ ਰਹੇ। ਪਰ ਇਹ ਸਿੱਧੂ ਦੇ ਫੈਨ ਹਨ, ਇਹਨਾਂ ਨੇ ਤਾਂ ਰੇਲ ਬਣਾ ਦੇਣੀ ਹੈ, ਇਹ ਚੁੱਪ ਬੈਠਣ ਵਾਲੇ ਨਹੀਂ। ਅੰਤ ਵਿੱਚ ਦੋਸਤੋ, ਹੁਣ ਸਮਾਂ ਆ ਗਿਆ ਹੈ ਕਿ ਅਸੀਂ ਆਪਣਾ ਫਰਜ਼ ਨਿਭਾਈਏ। ਜੇ ਤੁਸੀਂ ਸੱਚਮੁੱਚ ਸਿੱਧੂ ਮੂਸੇਵਾਲਾ ਦੇ ਫੈਨ ਹੋ, ਜੇ ਤੁਸੀਂ ਉਸ ਦੇ ਲੈਵਲ ਨੂੰ ਮੰਨਦੇ ਹੋ, ਤਾਂ ਇਹ ਸਮਾਂ ਸਿਰਫ ਗੱਲਾਂ ਕਰਨ ਦਾ ਨਹੀਂ ਹੈ। ਸਿੱਧੂ ਬਾਜੀ ਦਾ ਗਾਣਾ ਤੀਹ ਤਰੀਕ ਨੂੰ ਆ ਰਿਹਾ ਹੈ। ਸਾਡਾ ਚੈਲੰਜ ਸਪਸ਼ਟ ਹੈ, ਇੰਨੀ ਜ਼ਿਆਦਾ ਸਪੋਰਟ ਕਰੋ ਕਿ ਸਿੱਧੂ ਦਾ ਗਾਣਾ ਬਿਲਬੋਰਡ ਤੇ ਪਹੁੰਚੇ ਅਤੇ ਗੁਰੂ ਲੀਰ ਦਾ ਗਾਣਾ ਬਿਲਬੋਰਡ ਤੇ ਕਿਤੇ ਦਿਖਣਾ ਵੀ ਨਹੀਂ ਚਾਹੀਦਾ। ਦੋਸਤੋ, ਜਿਹਨੇ ਕੁੱਤੇ ਗੁਰੂ ਰੰਧਾਵਾ ਨਾਲ ਸੋਸ਼ਲ ਮੀਡੀਆ ਤੇ ਹੋਈ ਹੈ, ਉਹ ਉਸ ਨੂੰ ਜ਼ਿੰਦਗੀ ਭਰ ਯਾਦ ਰੱਖੇਗਾ। ਉਸ ਨੂੰ ਪਤਾ ਲੱਗ ਗਿਆ ਹੈ ਕਿ ਜੱਟ ਨਾਲ ਪੰਗਾ ਲੈਣ ਦਾ ਨਤੀਜਾ ਕੀ ਹੁੰਦਾ ਹੈ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ। ਵੀਡੀਓ ਨੂੰ ਹਰ ਗਰੁੱਪ, ਹਰ ਫੈਨ ਤੱਕ ਸ਼ੇਅਰ ਕਰ ਦਿਓ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।